ਅੱਜ ਕੋਟਕਪੂਰਾ ਦੇ ਬਾਬਾ ਦਰਿਆਗਿਰੀ ਦੇ ਨਜ਼ਦੀਕ ਜਿਹੜਾ ਛੱਪੜ ਹੈ, ਆਹ ਟਰਾਲੀ ਆਈ ਹੈ ਜੀ ਇੱਕ ਕੂੜੇ ਵਾਲੀ, ਜਿਹੜਾ ਸ਼ਹਿਰ ਚੋਂ ਆਸੇ-ਪਾਸੇ ਤੋਂ ਕੂੜਾ ਇਕੱਠਾ ਕਰਦੇ ਆ। ਤੇ ਅੱਜ ਟਰਾਲੀ ਆ ਜਿਹੜੇ ਆਸ-ਪਾਸ ਜਿਨ੍ਹਾਂ ਦੇ ਘਰ ਆ, ਦੁਕਾਨਾਂ ਇੱਥੇ, ਉਹਨਾਂ ਨੇ ਆ ਜਿਹੜੀ ਇੱਕ ਟਰਾਲੀ ਰੋਕੀ ਹੈ ਜੀ। ਇਹਨਾਂ ਦਾ ਕਹਿਣਾ ਵੀ ਪਿਛਲੇ ਲੰਮੇ ਸਮੇਂ ਤੋਂ ਪ੍ਰਸ਼ਾਸਨ ਨੂੰ ਬੇਨਤੀਆਂ ਕੀਤੀਆਂ ਵੀ ਜਿਹੜਾ ਇੱਥੇ ਕੂੜੇ ਦਾ ਡੰਪ ਨਾ ਬਣਾਇਆ ਜਾਵੇ ਅਤੇ ਇੱਥੋਂ ਜਿਹੜੀਆਂ ਵੀ ਜਿਨ੍ਹਾਂ ਦੀ ਦੁਕਾਨਾਂ ਜਾਂ ਕਿੰਨਾਂ ਦਾ ਕੋਈ ਜਗ੍ਹਾ ਲਈ ਆ, ਉਹ ਆਪਦੀ ਵਲਗਣ ਕਰਨ ਜਾਂ ਇੱਥੋਂ ਇੱਕ ਸਫਾਈ ਵੀ ਕਰਵਾਉਣ। ਪਰ ਹੈਰਾਨੀ ਵਾਲੀ ਗੱਲ ਆ ਵੀ ਪ੍ਰਸ਼ਾਸਨ ਦੇ ਕਈ ਵਾਰੀ ਬੰਦੇ ਇੱਥੇ ਆਉਂਦੇ ਆ, ਪਰ ਇਹ 'ਤੇ ਇਹਨਾਂ ਨੂੰ ਦਾਅਵੇ ਜਾਂ ਇਕੱਲਾ ਭਰੋਸਾ ਦਿੱਤਾ ਜਾਂਦਾ, ਪਰ ਇਹ 'ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਆਓ ਗੱਲਬਾਤ ਕਰਦੇ ਆ ਇਹਨਾਂ ਨਾਲ। ਇਹ ਮੁਹੱਲਾ ਵਾਸੀ ਅੱਜ ਇਕੱਠੇ ਹੋਏ ਆ, ਇਹਨਾਂ ਨੇ ਇੱਕ ਟਰਾਲੀ ਆ ਕੂੜੇ ਵਾਲੀ ਵੀ ਫੜੀ ਆ। ਸਤਿ ਸ਼੍ਰੀ ਅਕਾਲ ਬਾਈ ਜੀ। ਇਹ ਟਰਾਲੀ ਜਿਹੜੀ ਤੁਸੀਂ ਅੱਜ ਇਹ ਫੜੀ ਹੈ, ਇਹਦਾ ਕੀ ਮਕਸਦ ਕੀ ਸੀਗਾ ਜੀ ਮੁੱਖ?
ਵੀਰ ਜੀ, ਇੱਥੇ ਨਾ 2 ਤਰੀਕ ਨੂੰ ADC ਸਾਹਿਬ ਆਏ ਸੀ।
ਹਾਂਜੀ।
ਉਹ ਸਾਨੂੰ ਕਹਿੰਦੇ ਸੀ 2 ਤਰੀਕ ਨੂੰ ਤੁਹਾਡਾ ਸਾਰਾ ਕੂੜਾ ਇੱਥੋਂ ਚੱਕਿਆ ਜਾਊਗਾ।
ਜੀ।
ਪਰ ਅੱਜ ਦੇਖ ਲਓ ਵੀ 17 ਤਰੀਕ ਹੋ ਗਈ, ਇੱਕ ਚੱਕਣਾ ਤਾਂ ਕੀ ਹੈ, ਹੋਰ ਸਿੱਟੀ ਜਾਂਦੇ ਆ। ਤੁਸੀਂ ਆਪ ਦੇਖੋ ਵੀ ਕਿੰਨੀ ਇੱਥੇ ਸਮੈਲ ਮਾਰਦੀ ਹੈ ਸਕਦੇ ਕਾਨੂੰਨ ਕੂੜੇ ਨਾਲ ਛੱਪੜ ਭਰੀ ਜਾਂਦੀ ਹੈ।
ਠੀਕ ਹੈ ਜੀ। ਜੀ। ਇੱਥੇ ਕਿੰਨੀਆਂ ਦੁਕਾਨਾਂ ਦੇ ਜਿਹੜੇ ਜਾਂ ਘਰ ਆ ਜੀ ਜਿਨ੍ਹਾਂ ਨੂੰ ਇਹਦਾ ਗੰਦੀ ਸਮੈਲ ਆਉਂਦੀ ਹੈ ਜਾਂ ਕਿਹਨਾਂ ਦੇ ਪਰਿਵਾਰਕ ਮੈਂਬਰ ਆ ਬਿਮਾਰ ਆ?
ਸਾਰੇ ਹੀ ਹੈ ਵੀਰ ਜੀ, 20 ਘਰ ਹੈ ਇੱਥੇ, ਸਾਰੀਆਂ ਦੁਕਾਨਾਂ ਹੈ, ਸਾਰਿਆਂ ਦੀ ਰਿਹਾਇਸ਼ ਹੈ ਇੱਥੇ।
ਹਾਂਜੀ।
ਬੁਰਾ ਹਾਲ ਹੈ, ਦੇਖੋ ਤੁਸੀਂ ਆਪ ਹੀ ਨਿਗਾਹ ਮਰਵਾਓਗੇ, ਇੱਥੇ ਰਹਿਣ ਦੇ ਯੋਗ ਜਗ੍ਹਾ ਹੈਗੀ ਹੈ?
ਜੀ, ਇੱਥੇ ਸਮੈਲ ਮਾਰਦੀ ਹੈ। ਤੁਸੀਂ ਨਗਰ ਕੌਂਸਲ ਕੋਟਕਪੂਰਾ ਦੇ ਪ੍ਰਧਾਨ ਆ ਭੁਪਿੰਦਰ ਸਿੰਘ ਸੱਗੂ ਜੀ ਜਾਂ ਉਹਨਾਂ ਦੇ ਕਾਰਜਸਾਧਕ ਅਫਸਰ ਨੇ, ਉਹਨਾਂ ਨੂੰ ਵੀ ਸੂਚਿਤ ਕੀਤਾ ਕੋਈ ਲਿਖਤੀ?
ਬਹੁਤ ਕੀਤਾ ਵੀਰ ਜੀ, ਆਪ ਰੋਜ਼ ਲੰਘਦੇ ਆ ਜੀ ਇੱਥੋਂ।
ਇੱਥੋਂ ਦੀ ਆਪ ਲੰਘਦੇ ਆ, ਰੋਜ਼ ਨੱਕ ਬੰਨ ਕੇ ਲੰਘਦੇ ਇੱਥੋਂ ਤਾਂ ਲੰਘਦੇ।
ਹੁਣ ਸਵੇਰ ਦੇ ਅਸੀਂ ਸੈਕਟਰੀ ਨੂੰ ਫੋਨ ਮਾਰੀ ਜਾਂਦੇ, ਫੋਨ ਨਹੀਂ ਚੱਕਦਾ ਸਾਡਾ ਜੀ।
ਕੋਟਕਪੂਰਾ ਨਗਰ ਕੌਂਸਲ ਵਾਲੇ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਇਸ ਸੰਬੰਧੀ DC Faridkot ਜਾਂ ਹੋਰ ਕਿਸੇ ਨੂੰ ਵੀ ਸੂਚਿਤ ਕੀਤਾ ਹੋਇਆ?
ਨਹੀਂ, ਹਜੇ ਤਾਂ ਅਸੀਂ ਨਹੀਂ ਕੀਤਾ ਜੀ, ਪਰ ਜੇ ਲੋੜ ਪਈ ਤਾਂ ਕਰਾਂਗੇ ਜੀ।
ਤੁਹਾਡਾ ਅਗਲਾ ਕੀ ਸਟੈਪ ਕੀ ਹੈ ਜੀ ਅਗਲਾ?
ਸਟੈਪ ਤਾਂ ਸਾਡਾ ਕੀ ਹੈ, ਅਸੀਂ ਤਾਂ ਜੀ ਉਹ ਕਰ ਸਕਦੇ ਵੀ ਸਾਨੂੰ ਮਸਲਾ ਹੱਲ ਕੀਤਾ ਜਾਵੇ ਸਾਡਾ ਜੀ।
ਜੀ।
ਵੀ ਸਫਾਈ ਕਰਕੇ ਇਹਦੇ ਉੱਤੇ ਮਿੱਟੀ ਪੈ ਜੇ ਜੀ ਤੇ ਗੰਦ ਮੁੱਕ
ਜੀ।
ਬੰਦ ਕੀਤਾ ਜਾਵੇ ਕੂੜਾ ਸਿੱਟਣਾ ਇੱਥੇ।
ਕੂੜਾ।
ਇਹ ਰੋਜ਼ਾਨਾ ਕਿੰਨੀਆਂ ਕੁ ਟਰਾਲੀਆਂ ਜਿਹੜੀਆਂ ਇਹ ਕੋਟਕਪੂਰੇ ਤੋਂ ਜਿਹੜੇ ਆਸ-ਪਾਸ ਥਾਵਾਂ ਤੋਂ ਲਿਆਉਂਦੇ ਆ?
ਇਹ ਆ ਜਾਂਦੇ ਜੀ 15-20 ਟਰੈਕਟਰ।
20 ਟਰਾਲੀਆਂ ਦੇ ਲਗਭਗ ਆਈ ਜਾਂਦੇ ਆ।
20-25 ਟਰਾਲੀਆਂ ਆ ਜਾਂਦੀਆਂ ਜੀ। ਪਰ ਇਹਦੀ ਸਮੈਲ ਆ ਜੇ ਕਈ ਵਾਰੀ ਇੱਥੇ ਵੇਖਿਆ ਜਾਂਦਾ ਅੱਗ ਵੀ ਲਾ ਜਾਂਦੇ ਆ, ਕਈ ਵਾਰੀ ਇੱਥੇ ਅੱਗ ਦੀਆਂ ਲਾਟਾਂ ਵੀ ਨਿਕਲਦੀਆਂ। ਉਸ ਸੰਬੰਧੀ ਵੀ ਨਗਰ ਕੌਂਸਲ ਕੋਟਕਪੂਰਾ ਕੋਈ ਕਾਰਵਾਈ ਨਹੀਂ ਕਰਦੀ?
ਨਹੀਂ ਜੀ।
ਕੋਈ ਕਾਰਵਾਈ ਨਹੀਂ ਕਰਦੀ।
ਉਹ ਤਾਂ ਬਹੁਤ ਵਾਰੀ ਜਾਣੂ ਵੀ ਇਹਨਾਂ ਨੂੰ ਕਰਾਇਆ ਗਿਆ, ਪਿਛਲੀ ਵਾਰੀ ਤਿੰਨ ਚਾਰ ਵਾਰੀ ਜਾਣੂ ਕਰਾਇਆ।
ਆਹ ਦੇਖੋ ਜੀ, ਇਹਨਾਂ ਦੇ ਹੁਣ ਸਾਰੇ ਜੀ ਬਿਮਾਰ ਪਏ ਆ।
ਜੀ।
ਸਾਰੇ ਜੀ ਬਿਮਾਰ ਪਏ ਆ, ਛੱਪੜ ਤੇ ਘਰ ਆ ਇਹਨਾਂ ਦਾ।
ਜੀ।
ਪੰਜ ਜੀ ਆ, ਪੰਜੇ ਦੇ ਪੰਜੇ ਬਿਮਾਰ ਪਏ ਆ।
ਠੀਕ ਹੈ ਜੀ।
ਪੁੱਛ ਲਓ ਇਹਨਾਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਂ ਜੀ?
ਜਗਤਾਰ ਸਿੰਘ।
ਹਾਂਜੀ, ਤੁਸੀਂ ਛੱਪੜ ਦੇ ਨਜ਼ਦੀਕ ਆ ਤੁਹਾਡਾ ਘਰ ਜੀ?
ਬਿਲਕੁਲ ਸਾਡਾ ਨਾਲ ਹੈ ਜੀ ਘਰ।
ਠੀਕ ਹੈ ਜੀ।
ਪਿਛਲੇ ਲੰਮੇ ਸਮੇਂ ਤੋਂ ਅਸੀਂ ਬੇਨਤੀਆਂ ਕਰਦੇ ਰਹੇ ਹਾਂ, ਈਓ ਸਾਹਿਬ ਨੂੰ ਮਿਲ ਕੇ ਵੀ ਆਏ ਹਾਂ ਪੰਚਾਇਤੀ ਤੌਰ ਤੇ, ਪਰ ਕੋਈ ਕਾਰਵਾਈ ਨਹੀਂ ਹੋਈ।
ਜੀ। ਹਾਂਜੀ।
ਨਾ ਕੋਈ ਇੱਥੇ ਦਵਾਈ ਛਿੜਕੀ ਜਾਂਦੀ ਹੈ, ਨਾ ਹੀ ਕੋਈ ਮਿੱਟੀ ਦੀ ਭਰਤ ਪਾਈ ਜਾਂਦੀ ਹੈ।
ਜੀ।
ਪਿਛਲੇ 4 ਦਿਨ ਹੋ ਗਏ ਸਾਡਾ ਸਾਰਾ ਪਰਿਵਾਰ ਜਿਹੜਾ ਬਿਮਾਰ ਪਿਆ ਹੈ, ਸਿਰਫ ਇਸ ਜਿਹੜੀ ਹੈਗੀ ਹੈ ਗੰਦੀ ਬਦਬੂ ਦੇ ਕਾਰਨ।
ਇੱਥੇ ਸ਼ਹਿਰ 'ਤੇ ਜਿਹੜਾ ਆਸ-ਪਾਸ ਦਾ ਜਿਹੜਾ ਕੂੜਾ ਸੁੱਟਦੇ ਆ ਕਈਆਂ ਨੂੰ ਤੁਸੀਂ ਟਰਾਲੀਆਂ, ਅੱਜ ਤੁਸੀਂ ਇਹ ਟਰਾਲੀ ਰੋਕੀ ਹੈ, ਇਹ ਪਹਿਲਾਂ ਵੀ ਕਦੀ ਇਹੋ ਜਿਹਾ ਸਟੈਪ ਚੱਕਿਆ ਸੀ ਤੁਸੀਂ?
ਅਸੀਂ ਘੱਟੋ ਘੱਟ 4-5 ਵਾਰੀ ਇਹ ਰੋਕ ਰੋਕ ਕੇ ਬੇਨਤੀਆਂ ਕੀਤੀਆਂ, ਪਰ ਹੁਣ ਇਹਨਾਂ ਦੇ ਸੈਕਟਰੀ ਸਾਹਿਬ ਵੀ ਸਾਡਾ ਫੋਨ ਚੱਕਣੋਂ ਹਟ ਗਏ।
ਜੀ।
ਪਹਿਲਾਂ ਉਹਨਾਂ ਨੇ ਭਰੋਸਾ ਦਵਾਇਆ ਸੀ ਕਿ ਅਸੀਂ 50 ਟਰਾਲੀਆਂ ਮਿੱਟੀ ਦੀਆਂ ਪਾਵਾਂਗੇ, ਪਰ ਅਫਸੋਸ ਦੀ ਗੱਲ ਹੈ ਕਿ ਇੱਕ ਵੀ ਟਰਾਲੀ ਮਿੱਟੀ ਦੀ ਜਿਹੜੀ ਇੱਥੇ ਨਹੀਂ ਆਈ।
ਜੀ।
ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਇਸ ਤੇ ਕੋਈ ਚੰਗਾ ਫੈਸਲਾ ਲਿਆ ਜਾਵੇ ਤਾਂ ਕਿ ਲੋਕ ਜਿਹੜੇ ਰਾਹਤ ਦੀ ਜ਼ਿੰਦਗੀ ਬਤੀਤ ਕਰ ਸਕਣ।
ਤੇ ਜੇ ਮਸਲਾ ਜਿਉਂ ਦਾ ਤਿਉਂ ਹੀ ਰਹਿੰਦਾ, ਉਹ ਤੋਂ ਬਾਅਦ ਤੁਹਾਡਾ ਜੀ ਮੁਹੱਲਾ ਵਾਸੀਆਂ ਦਾ ਕੀ ਸਟੈਪ ਹੋਏਗਾ?
ਅਸੀਂ ਤਾਂ ਇੱਕ ਰਿਕੁਐਸਟ ਹੀ ਕਰ ਸਕਦੇ ਹਾਂ ਜੀ, ਹੋਰ ਆਮ ਪਬਲਿਕ ਕੀ ਕਰ ਸਕਦੀ ਹੈ?
ਨੇੜੇ ਨੇੜੇ ਹੁਣ ਬਾਬਾ ਦਰਿਆਗਰੀ ਹਸਪੀਟਲ ਆ ਜੀ, ਇੱਥੇ ਹੁਣ ਮਰੀਜ਼ ਆਉਂਦੇ ਆ, ਫ੍ਰੀ ਇਲਾਜ ਆ ਜੀ।
ਆਪਣੇ ਕੋਲ ਜੀ। ਜੀ।
ਤੇ ਇਹ ਇਹਨਾਂ ਤੋਂ ਇਹ ਵੀ ਨਹੀਂ, ਸਫਾਈ ਹਸਪਤਾਲ ਦੇ ਮੂਹਰੇ ਵੀ ਨਹੀਂ ਹੁੰਦੀ।
ਇੱਥੇ ਟਰਾਲੀਆਂ ਜਿਹੜੀਆਂ ਸੁੱਟੀਆਂ ਜਾਂਦੀਆਂ, ਉਹ ਤੋਂ ਕਈ ਬਿਮਾਰ ਵੀ ਉਹ, ਕਈਆਂ ਦੇ ਮਾਸਕ ਵੀ ਪਾਏ ਆ, ਬਦਬੂ ਇਸ 'ਚੋਂ ਇੰਨੀ ਗੰਦੀ ਮਾਰਦੀ ਆ। ਪਰ ਇਹਨਾਂ ਨੇ ਵਾਰ-ਵਾਰ ਨਗਰ ਕੌਂਸਲ ਕੋਟਕਪੂਰਾ ਦੇ ਅਧਿਕਾਰੀਆਂ ਨੂੰ ਜਾਂ ਡੀਸੀ ਸਾਹਿਬ ਤੱਕ ਵੀ ਇਹਨਾਂ ਨੇ ਪਹੁੰਚ ਕੀਤੀ ਆ, ਪਰ ਕੋਈ ਮਸਲਾ ਕਿਸੇ ਤੰਨ ਪੱਤਨ ਨਹੀਂ ਲੱਗਾ। ਇੱਕ ਆਮ ਆਦਮੀ ਪਾਰਟੀ ਜੀ ਦੇ ਸੀਨੀਅਰ ਆਗੂ ਹੈ ਸਰਦਾਰ ਸਵਰਨ ਸਿੰਘ ਵਿਰਦੀ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਤੁਸੀਂ ਵੀ ਇਸ ਮਸਲੇ ਨੂੰ ਬਹੁਤ ਚੁੱਕਿਆ ਸੀਗਾ ਤੇ ਕਿੱਥੋਂ ਤੱਕ ਪਹੁੰਚਿਆ ਇਹ?
ਉਹ ਦੇਖੋ ਜੀ, ਇੱਕ ਟਰਾਲੀ ਹੋਰ ਆ ਰਹੀ ਹੈ ਪਿੱਛੇ, ਲਗਾਤਾਰ ਹੀ ਆ ਰਹੀ ਹੈ ਟਰਾਲੀ।
ਇਹ 6 ਟਰੈਕਟਰ ਆ ਜੀ, ਇਹ ਰੋਜ਼ ਤਿੰਨ ਤਿੰਨ ਚਾਰ ਚਾਰ ਗੇੜੇ ਇੱਕ ਟਰੈਕਟਰ ਲਾ ਦਿੰਦਾ।
ਤੇ ਟਰਾਲੀਆਂ ਦੇਖੋ ਜੀ, ਕੂੜੇ ਘੱਟੋ ਘੱਟ 15 ਇੱਕ ਦਿਨ ਚ ਆਉਂਦੀਆਂ।
ਪਹਿਲਾਂ ਤਾਂ ਇਹ ਅੱਗੇ ਸੁੱਟਦੇ ਸੀਗੇ, ਹੁਣ ਇਹ ਜਮਾਂ ਉੱਤੇ ਹੀ ਸੁੱਟਣ ਲੱਗ ਗਏ। ਪਹਿਲਾਂ ਇਹ ਮਿੱਟੀ ਮੁੱਟੀ ਪਾਉਂਦੇ ਰਹੇ ਸੀਗੇ।
ਜੀ।
ਪਹਿਲਾਂ ਜਦੋਂ ਅਸੀਂ ਇਹਨਾਂ ਟਰਾਲੀਆਂ ਰੋਕੀਆਂ ਸੀ, ਉਦੋਂ ਹੀ ਮਿੱਟੀ ਮੁੱਟੀ ਮਾੜੀ ਮੋਟੀ ਪਾਉਣ ਲੱਗ ਗਏ। ਅੱਖਾਂ ਠੰਡੀਆਂ ਕਰਦੇ ਆ, ਪਰ ਪੂਰਾ ਪ੍ਰੋਪਰ ਹੱਲ ਨਹੀਂ ਹੁੰਦਾ ਪਿਆ।
ਤੁਸੀਂ ਇਸ ਸੰਬੰਧੀ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਸਪੀਕਰ ਵਿਧਾਨ ਸਭਾ ਪੰਜਾਬ ਪਾਸ ਵੀ ਇਹ ਮੁੱਦਾ ਕੋਈ ਦੱਸਿਆ ਉਹਨਾਂ ਨੂੰ?
ਮੁੱਦਾ ਉਠਾਇਆ ਸੀ ਜਦੋਂ ਅੱਗ ਉੱਗ ਲੱਗੀ ਸੀ ਪਿਛਲੀ ਵਾਰੀ, ਉਦੋਂ ਅਸੀਂ ਫਿਰ ਮੁੱਦਾ ਉਠਾਇਆ ਸੀ ਇਹ ਵੀ, ਤੇ ਉਹ ਕਹਿੰਦੇ ਸੀ ਵੀ ਅਸੀਂ ਹੱਲ ਕਰਾਂਗੇ ਇਹ, ਪਰ ਉਦੋਂ ਬਾਅਦ ਸਾਡਾ ਹੀ ਸਮਾਂ ਨਹੀਂ ਲੱਗਿਆ ਕੁਛ ਸਮਾਂ 'ਚ, ਤੇ ਉਵੇਂ ਦੇ ਉਵੇਂ ਇਹ ਕੂੜਾ ਸੁੱਟਦੇ ਰਹੇ।
ਜੀ। ਜੀ।
ਆਮ ਪਬਲਿਕ ਕੰਮ ਕਰੂਗੀ ਕਿ ਇਹਨਾਂ ਕੰਮਾਂ 'ਚ ਰਹੂਗੀ?
ਜੀ। ਸਹੀ ਹੈ ਜੀ ਤੁਹਾਡੀ ਗੱਲ, ਪਰ ਅੱਜ ਇਹ ਦੇਖੋ ਕਿੰਨੇ ਅੱਜ ਇਕੱਠੇ ਹੋਏ ਆ ਦੁਕਾਨਦਾਰ ਤੇ ਆਸ-ਪਾਸ ਦੁਕਾਨ ਆ ਇਹਨਾਂ ਦੀ, ਰਿਹਾਇਸ਼ ਹੈ, ਪਰ ਆ ਇੱਕ ਟਰਾਲੀ ਹੈ ਕੂੜੇ ਦੀ ਇਹਨਾਂ ਨੇ ਰੋਕ ਲਈ, ਇੱਕ ਟਰਾਲੀ ਉਹ ਪਿੱਛੇ ਆ ਗਈ ਜੀ। ਪਰ ਨਗਰ ਕੌਂਸਲ ਕੋਟਕਪੂਰਾ ਇਸ ਵੱਲ ਬਿਲਕੁਲ ਵੀ ਧਿਆਨ ਨਹੀਂ ਦੇ ਰਹੀ, ਨਾ ਪ੍ਰਸ਼ਾਸਨ ਧਿਆਨ ਦੇ ਰਿਹਾ। ਲੋਕ ਬਿਮਾਰ ਹੋ ਰਹੇ ਆ। ਆਹ ਕੂੜੇ ਕਰਕਟ ਦੇ ਢੇਰ ਇੱਥੇ ਲਗਾਤਾਰ ਲੱਗ ਰਹੇ ਆ, ਤੁਹਾਨੂੰ ਦਿਖਾ ਰਹੇ ਆ, ਆਹ ਲਗਾਤਾਰ ਲੱਗ ਰਹੇ ਆ ਜੀ। ਆਹ ਕਿੰਨਾ ਗੰਦਗੀ ਸਮੈਲ ਮਾਰਦੀ ਆ, ਪਰ ਨਗਰ ਕੌਂਸਲ ਕੋਟਕਪੂਰਾ ਇਸ ਵੱਲ ਧਿਆਨ ਦੇਵੇ ਤਾਂ ਜੋ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ।